ਔਰ 4 ਸਾਲ ਦੇ ਅੰਦਰ ਜੋ 16 ਮਾਰਚ 2022 ਤੋਂ ਪਹਿਲੇ ਗੱਲਾਂ ਕਹੀਆਂ ਸੀ, ਉਸ ਤੋਂ ਉਲਟਾ ਕੰਮ ਕੀਤਾ, ਉਸ ਤੋਂ ਉਲਟਾ ਸਾਰੇ ਕਾਰਜ ਕੀਤੇ। ਔਰ ਇਹ ਕਹਿਣਾ ਵੀ ਗਲਤ ਨਹੀਂ ਹੋਏਗਾ ਕਿ ਇਹ ਸਿਆਸੀ ਪਾਰਟੀ ਯੂ ਟਰਨ ਵਾਲੀ ਸਿਆਸੀ ਪਾਰਟੀ ਹੈ। 2022 ਦੇ 16 ਮਾਰਚ 2022 ਤੋਂ ਪਹਿਲੇ ਦੇ ਤੁਸੀਂ ਪ੍ਰੈਸ ਨੋਟ ਦੇਖ ਲਓ ਤੇ 16 ਮਾਰਚ 2022 ਤੋਂ ਬਾਅਦ ਦੇ ਦੇਖ ਲਓ ਤੇ ਹੁਣ ਦੇ ਦੇਖ ਲਓ, ਇਹ ਯੂ ਟਰਨ ਵਾਲੀ ਪੋਲੀਟੀਕਲ ਪਾਰਟੀ ਹੈ। ਸੋ ਇਸੀ ਕੜੀ 'ਚ ਅੱਜ ਅਸੀਂ ਇੱਕ ਹੋਰ ਵਿਸ਼ੇ ਤੇ ਆਏ ਹਾਂ, ਜਿਹਦੇ ਅੰਦਰ ਅਸੀਂ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਇਹ ਸਿਆਸੀ ਪਾਰਟੀ, ਆਮ ਆਦਮੀ ਪਾਰਟੀ, ਮੁੱਖ ਮੰਤਰੀ ਮਾਨ ਸਾਹਿਬ, ਇਹਨਾਂ ਦੇ ਵਜ਼ੀਰ ਕਿਵੇਂ ਲੋਕਾਂ ਨੂੰ ਅੱਧੀਆਂ ਅਧੂਰੀਆਂ ਗੱਲਾਂ ਛੱਡ ਦੱਸ ਕੇ, ਗੁੰਮਰਾਹ ਕਰਕੇ ਭਰਮਾਉਣ ਦੀ, ਆਪਣੀ ਤਰਫ ਜੋੜਨ ਦੀ ਕੋਸ਼ਿਸ਼ ਕਰਦੇ ਨੇ। ਸਾਡੇ ਵਿੱਚ ਨੇ ਸ਼੍ਰੀ ਮਨੋਰੰਜਨ ਕਾਲੀਆ ਜੀ। ਸ਼੍ਰੀ ਮਨੋਰੰਜਨ ਕਾਲੀਆ ਜੀ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਦੋ ਵਾਰ ਕੈਬਨਿਟ ਮੰਤਰੀ ਰਹੇ, ਵਿਧਾਇਕ ਦਲ ਨੇਤਾ ਰਹੇ ਔਰ ਪੰਜਾਬ ਭਾਜਪਾ ਦੇ ਸੂਬਾ ਪ੍ਰਧਾਨ ਰਹੇ, ਸੂਬਾ ਜਨਰਲ ਸਕੱਤਰ ਰਹੇ, ਜਿਹੜਾ ਭਾਰਤੀ ਜਨਤਾ ਯੁਵਾ ਮੋਰਚਾ ਹੈ ਉਹਦੇ ਸੂਬਾ ਪ੍ਰਧਾਨ ਰਹੇ ਔਰ ਜਲੰਧਰ ਦੇ ਅੰਦਰ ਜਿਹੜੀ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਹੈ ਉਹਦੇ ਆਪੋਜੀਸ਼ਨ ਦੇ ਲੀਡਰ ਰਹੇ। ਇਹਨਾਂ ਦੇ ਪਿਤਾ ਜੀ ਸਵਰਗੀ ਸ਼੍ਰੀ ਮਨਮੋਹਨ ਕਾਲੀਆ ਜੀ ਦੋ ਵਾਰ ਮੰਤਰੀ ਰਹੇ ਔਰ ਜੁਆਇੰਟ ਪੰਜਾਬ ਦੇ ਅੰਦਰ ਵੀ ਉਹਨਾਂ ਨੂੰ ਮਿਨਿਸਟਰ, ਨਾਮ ਭੁੱਲ ਗਿਆ ਉਹਨਾਂ ਨਾਲ, ਮਿਨਿਸਟਰ ਰਹਿਣ ਦਾ ਜਿਹੜਾ ਹੈਗਾ, ਗੁਰਨਾਮ ਜੀ,
ਜਸਟਿਸ ਗੁਰਨਾਮ ਸਿੰਘ ਨੇ ਆਫਟਰ ਰੀਆਰਗੇਨਾਈਜੇਸ਼ਨ ਜਿਹੜਾ ਜਸਟਿਸ ਗੁਰਨਾਮ ਸਿੰਘ ਔਰ ਬਾਦਲ ਸਾਹਿਬ ਦੀ ਮਿਨਿਸਟਰੀ।
ਦੋ ਮਿਨਿਸਟਰੀ 'ਚ ਰਹੇ। ਔਰ ਕਾਲੀਆ ਜੀ ਆਪਣੀ ਬੇਬਾਕ ਗੱਲਬਾਤ ਲਈ ਜਾਣੇ ਜਾਂਦੇ ਨੇ ਔਰ ਜਿਨ੍ਹਾਂ ਨੇ ਸਾਡਾ ਇਹਨਾਂ ਦਾ ਵਿਧਾਇਕ ਦਲ ਨੇਤਾ ਵਾਲਾ ਪੀਰੀਅਡ ਦੇਖਿਆ ਹੈ, ਉਹ ਸਭ ਇਸ ਨਾਲ ਭਲੀ ਭਾਂਤੀ ਵਾਕਫ ਨੇ। ਤੇ ਮੈਂ ਹੁਣ ਬੇਨਤੀ ਕਰੂੰਗਾ ਕਾਲੀਆ ਜੀ ਨੂੰ ਕਿ ਇਸ ਆਮ ਆਦਮੀ ਪਾਰਟੀ ਜਿਹੜੀ ਝੂਠ ਔਰ ਗੁੰਮਰਾਹ ਕਰਨ ਦੀ ਮਸ਼ੀਨ ਹੈ, ਉਹਦੇ ਉੱਪਰ ਅੱਜ ਤੱਥ ਰੱਖਣ। ਕਾਲੀਆ ਜੀ।
ਪੱਤਰਕਾਰ ਸਾਥੀਓ, ਅਸੀਂ 2026 ਚੜ੍ਹਨ ਤੋਂ ਬਾਅਦ ਪਹਿਲੀ ਵਾਰੀ ਮਿਲ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ, ਸ਼ੁਭਕਾਮਨਾ। 2 ਜਨਵਰੀ ਨੂੰ ਆਮ ਆਦਮੀ ਪਾਰਟੀ ਗਵਰਨਮੈਂਟ ਨੇ ਇੱਕ ਫਲੈਗਸ਼ਿਪ ਸਕੀਮ ਅਨਾਉਂਸ ਕੀਤੀ ਸੀ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਔਰ ਉਹ 15 ਜਨਵਰੀ ਨੂੰ ਲਾਂਚ ਕਰਨ ਜਾ ਰਹੀ ਹੈ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਇਹ 10 ਲੱਖ ਦੀ ਕੈਸ਼ਲੈਸ ਸਕੀਮ ਹੋਏਗੀ ਔਰ 3 ਕਰੋੜ ਲੋਕਾਂ ਨੂੰ ਕਵਰ ਕਰੇਗੀ, ਯਾਨੀ 65 ਲੱਖ ਪਰਿਵਾਰਾਂ ਨੂੰ ਕਵਰ ਕਰੇਗੀ। ਔਰ ਇਹ ਸਕੀਮ ਪੰਜਾਬ ਔਰ ਚੰਡੀਗੜ੍ਹ ਦੇ ਵਿੱਚ ਅਪਲਾਈ ਹੋਏਗੀ।
ਔਰ ਇਸ ਦਾ MOU sign ਕੀਤਾ ਗਿਆ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਔਰ ਸਟੇਟ ਹੈਲਥ ਏਜੰਸੀ ਦੁਆਰਾ। ਇਹ ਮੋਟੀ ਜਾਣਕਾਰੀ ਉਹਨਾਂ ਨੇ ਦਿੱਤੀ। ਇਹ ਬੇਸਿਕਲੀ ਸਕੀਮ ਜਿਹੜੀ ਹੈਗੀ ਹੈ, ਇਹਨਾਂ ਨੇ ਕਾਪੀ ਕੀਤੀ ਹੈ ਤਾਮਿਲਨਾਡੂ ਗਵਰਨਮੈਂਟ ਤੋਂ, ਜਿੱਥੇ ਕਿ Chief Minister's Comprehensive Health Insurance Scheme ਤੌਰ ਤੇ ਜਾਣੀ ਜਾਂਦੀ ਹੈ, 2009 ਤੋਂ ਚੱਲ ਰਹੀ ਹੈ ਔਰ ਉੱਥੇ 5 ਲੱਖ ਰੁਪਏ ਦੀ ਜਿਹੜੀ ਇੰਸ਼ੋਰੈਂਸ ਹੈਗੀ ਹੈ, 1.48 ਕਰੋੜ ਇਹ ਫੈਮਲੀਜ਼ ਨੂੰ ਕਵਰ ਕਰ ਰਹੀ ਹੈ ਔਰ ਲਗਭਗ 1.45 ਕਰੋੜ ਲੋਕ ਜਿਹੜੇ ਹੈਗੇ ਆ ਬੈਨੀਫਿਟ ਲੈ ਚੁੱਕੇ ਦੇ ਆ ਉੱਥੇ। ਔਰ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਜਿਸ ਤਰ੍ਹਾਂ ਉੱਥੇ ਵਰਕ ਕਰ ਰਹੀ ਹੈ, ਇੱਥੇ ਇਹਨਾਂ ਨੇ MOU sign ਕੀਤਾ ਹੈ। ਹੁਣ 5 ਲੱਖ ਦੀ ਇੰਸ਼ੋਰੈਂਸ ਜਿਹੜੀ ਸਕੀਮ ਹੈਗੀ, ਉਹਦਾ ਮਤਲਬ ਇਹ ਹੈਗਾ ਕਿ ਤਾਮਿਲਨਾਡੂ ਗਵਰਨਮੈਂਟ 5 ਲੱਖ ਰੁਪਇਆ ਦੀ ਇੰਸ਼ੋਰੈਂਸ ਦੇ ਕਵਰ ਦੇ ਲਈ ਰਿਕੁਆਇਰਡ ਪ੍ਰੀਮੀਅਮ ਪੇ ਕਰਦੀ ਹੈ 1.48 ਕਰੋੜ ਫੈਮਲੀਜ਼ ਲਈ। ਔਰ ਉੱਥੇ ਉਹਨਾਂ ਨੇ ਇਹ ਸਾਲਾਨਾ ਇਨਕਮ 1,20,000 ਦੀ ਕਵਰ ਕੀਤਾ ਉਹਨਾਂ ਨੇ, 100% ਨਹੀਂ ਹੈ, 1,20,000 ਰੁਪਏ ਦੀ ਜਿਹੜੀ ਇਨਕਮ ਹੈਗੀ ਸਾਲਾਨਾ, ਉਹ 'ਚ ਲੋਕਾਂ ਨੂੰ ਕਵਰ ਕੀਤਾ ਹੋਇਆ। ਇੱਥੇ ਕਿਹਾ ਗਿਆ ਕਿ up to 1 lakh United India Insurance Company pay ਕਰੇਗੀ। ਇਹਦਾ ਮਤਲਬ ਇਹ ਹੈ ਕਿ premium of 1 lakh, premium of 1 lakh insurance will be paid by the Punjab government. 1 lakh ਦਾ ਜਿਹੜਾ ਪ੍ਰੀਮੀਅਮ ਹੈਗਾ, ਉਹ ਪੰਜਾਬ ਗਵਰਨਮੈਂਟ ਪੇ ਕਰੇਗੀ ਤੇ ਰੈਸਟ ਆਫ ਦਾ 9 ਲੱਖ ਜਿਹੜਾ ਹੈਗਾ, that will be covered by the state health agency. ਇਹੀ ਹੈ ਨਾ ਜੀ? ਇਹਦਾ ਮਤਲਬ ਹੋ ਗਿਆ ਕਿ ਵੀ 1 ਲੱਖ ਦਾ ਉਹ ਪ੍ਰੀਮੀਅਮ ਦੇ ਰਹੀ ਹੈ ਤੇ ਜਦ ਕਿ ਅਨਾਉਂਸ ਕਰਦੇ ਵੀ ਕਿ 10 ਲੱਖ ਦੀ ਕੈਸ਼ਲੈਸ ਇੰਸ਼ੋਰੈਂਸ ਹੈ।
1 ਲੱਖ ਤਾਂ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਨੇ ਪੇ ਕਰ ਲਿਆ। ਹੁਣ ਸਟੇਟ ਹੈਲਥ ਏਜੰਸੀ, ਇਹਦਾ ਕੋਈ ਕਿਆ ਕਾਰਪਸ ਬਣੇਗਾ? ਹੁਣ ਜਿੱਥੇ ਤੱਕ ਸਵਾਲ ਫਾਈਨੈਂਸ਼ੀਅਲ ਪੋਜੀਸ਼ਨ ਹੈਗੀ ਹੈ ਸਟੇਟ ਦੀ, ਹੁਣ ਇਲੈਕਸ਼ਨ ਈਅਰ ਹੈ ਔਰ Punjab is virtually under debt trap. 4 lakh crore ਤੋਂ ਵੱਧ ਡੈਟ ਹੈ ਇਹਨਾਂ ਤੇ। ਪਰ ਕੈਪੀਟਾ ਡੈਟ 1,23,274 ਕਰੋੜ 74 ਲੱਖ ਰੁਪਈਆ ਹੈ। ਪ੍ਰਤੀ ਵਿਅਕਤੀ ਜਿਹੜਾ ਕਰਜ਼ਾ ਹੈਗਾ ਪੰਜਾਬ ਦੇ ਲੋਕਾਂ ਤੇ 1,23,272 74 ਰੁਪਈਏ ਹੈ। ਹਾਈਐਸਟ ਹੈਗਾ among all the states within India. ਤੇ ਜੇ ਅਸੀਂ ਪੰਜਾਬ ਡੈਟ ਜਿਹੜਾ ਹੈਗਾ, ਰੇਸ਼ੋ ਹੈਗੀ ਹੈ, ਉਹ 40.35% ਆਫ the GSDP ਹੈ। ਔਰ ਅੱਜ ਦੀ ਤਾਰੀਖ ਦੇ ਵਿੱਚ PSPCL ਨੂੰ 10,500 ਕਰੋੜ ਰੁਪਈਆ ਦੇਣਾ ਹੈ ਪੰਜਾਬ ਸਰਕਾਰ ਨੇ। ਅੱਜ ਦੀ ਜੋ ਫਾਈਨੈਂਸ਼ੀਅਲ ਸਥਿਤੀ ਹੈਗੀ, ਸਟੇਟਸ ਹੈਗਾ ਕਿ ਉਹਨਾਂ ਨੇ ਪੈਸਾ ਹਲੇ ਲੈਣਾ ਹੈ। 4 ਸਮੈਸਟਰਸ ਦੇ ਡੀਏ ਇੰਸਟਾਲਮੈਂਟਸ ਨਹੀਂ ਦਿੱਤੀਆਂ ਗਈਆਂ EMPLOYEES ਨੂੰ, ਮਤਲਬ 2 ਸਾਲ ਦੀਆਂ, 4 ਸਮੈਸਟਰਸ ਮੀਨਸ 2। ਤੇ ਜਿਹੜੀਆਂ ਵਿਡੋ ਪੈਨਸ਼ਨ ਹੈ, ਓਲਡ ਏਜ ਪੈਨਸ਼ਨ ਹੈ, 3 ਮਹੀਨੇ ਦੀਆਂ ਪੇ ਨਹੀਂ ਕੀਤੀਆਂ ਗਈਆਂ। ਤੇ ਇਹ ਪੈਸਾ ਹੋਰ ਕਿੱਥੋਂ ਆਏਗਾ? The success of the scheme from the very start, ਹਾਲੇ ਸ਼ੁਰੂ ਨਹੀਂ ਹੋਈ, that is doubtful. ਪੈਸਾ ਕਿੱਥੋਂ ਜਨਰੇਟ ਕਰਾਂਗੇ? ਫਿਰ ਇਹਨੂੰ ਹੋਰ ਕਰਜ਼ਾਈ ਬਣਾਉਣਾ ਪੰਜਾਬ ਨੂੰ। ਉਹ ਕਹਿੰਦਾ ਨਾ ਕਿ ਭੇਡਾਂ ਨੂੰ ਕੰਬਲ ਦੇਣੇ ਤੇ ਕਹਿੰਦਾ ਉੱਨ ਵੀ ਕਹਿੰਦਾ ਉੱਨ ਤੋਂ ਲਾਹਣੀ ਹੈ। ਅੱਜ ਦੇ ਹਾਲਾਤ ਕੀ ਹੈ? ਫਿਰ ਕਹਿ ਰਹੇ ਆ ਕਿ ਪੰਜਾਬ ਔਰ ਚੰਡੀਗੜ੍ਹ ਕਵਰ ਕਰਦੇ ਆ।
ਹੁਣ state's revenue has to be spent within the state. It can't be spent outside the state. Chandigarh, so far as Chandigarh is concerned, Punjab the claim ਹੈ। ਜਨਵਰੀ 1970 ਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਇਸ ਅਵਾਰਡ ਦੇ ਵਿੱਚ ਪੰਜਾਬ ਨੂੰ ਦੇ ਦਿੱਤਾ ਸੀ ਚੰਡੀਗੜ੍ਹ ਐਜ਼ ਅ ਕੈਪੀਟਲ। ਇਹ ਠੀਕ ਹੈ ਕਿ ਹਾਲੇ ਇੰਪਲੀਮੈਂਟ ਨਹੀਂ ਹੋਇਆ ਔਰ ਟੈਂਪਰੇਰੀ ਅਰੇਂਜਮੈਂਟ ਕੀਤਾ ਗਿਆ ਸੀਗਾ ਕਿ ਵੀ ਯੂਨੀਅਨ ਟੈਰੀਟਰੀ ਬਣਾਈ ਗਈ ਹੈ। ਹੁਣ ਜਦ ਤੱਕ ਉਹ ਯੂਨੀਅਨ ਟੈਰੀਟਰੀ ਹੈ ਤੇ ਉਹਦਾ ਇੱਕ ਰੈਵਨਿਊ ਜਨਰੇਸ਼ਨ ਔਰ ਐਕਸਪੈਂਡੀਚਰ ਦਾ ਇੱਕ ਆਪਣਾ ਸਿਸਟਮ ਹੈ। You can't spend the state's Punjab's revenue outside the state. ਕੱਲ ਨੂੰ ਇਹ ਕਹਿਣਗੇ ਕਿ ਸਾਡੀ ਦਿੱਲੀ ਸਰਕਾਰ ਰਹੀ, ਅਸੀਂ ਉੱਤੇ ਵੀ ਇੰਸ਼ੋਰੈਂਸ ਸਕੀਮ ਲਾਗੂ ਕਰਾਂਗੇ। It's a big question mark. How can you spend the state's revenue outside the state? So ਅੱਜ ਜਿਹੜੇ ਫਾਈਨੈਂਸ਼ੀਅਲ ਪੋਜੀਸ਼ਨ ਹੈਗੀ ਹੈ ਸਟੇਟ ਦੀ, ਉਸ ਨੂੰ ਦੇਖਦਿਆਂ ਹੋਇਆਂ ਇਹ ਫਲੈਗਸ਼ਿਪ ਸਕੀਮ ਜਿਹੜੀ ਹੈਗੀ ਹੈ, ਇਹਦੀ ਸਕਸੈਸ ਡਾਊਟਫੁਲ ਹੈ, ਅੰਡਰ ਡਾਊਟ ਹੈ। ਮੈਂ ਮੋਟੇ ਤੌਰ ਦੇ ਉੱਤੇ ਇੰਨੀ ਹੀ ਗੱਲ ਕਰਨੀ ਸੀਗੀ। ਤੁਸੀਂ ਕਿਸੇ ਸਾਥੀ ਨੇ ਕੋਈ ਹੋਰ ਗੱਲ ਕਰਨੀ ਹੈ, ਪੁੱਛਣਾ ਹੈ ਇਸ ਦੇ ਉੱਤੇ?
ਕਾਲੀਆ ਜੀ, ਅਸੀਂ ਵੀ ਸਵਾਲ ਕੀਤਾ ਸੀ ਇਸੀ ਵਾਲਾ, ਕਿਉਂਕਿ ਅਸੀਂ ਸਵਾਲ ਪੁੱਛਿਆ ਸੀ ਉਸ ਦੌਰਾਨ ਤਾਂ ਉਹਨਾਂ ਨੇ ਕਿਹਾ ਸੀ ਕਿ ਯੂਟੀ ਦੇ ਜਿਹੜੇ ਲੋਕ ਨੇ, ਉਹ ਇਸ 'ਚ ਕਵਰ ਹੁੰਦੇ ਨੇ।
ਕਿਸ ਤਰ੍ਹਾਂ?
ਉਹੀ ਅਸੀਂ ਦੁਬਾਰਾ ਉਹਨਾਂ ਨੂੰ ਸਵਾਲ ਪੁੱਛਿਆ, ਬਾਰ-ਬਾਰ ਪੁੱਛਿਆ, ਫਿਰ ਉਹ ਕਹਿੰਦੇ ਨੇ ਕਿ ਆਖਿਰਕਾਰ ਇਹ ਉਹ ਕਵਰ ਨਹੀਂ ਹੋ ਰਹੇ ਜਿਹੜੇ ਯੂਟੀ 'ਚ ਰਹਿੰਦੇ ਨੇ, ਜਿਨ੍ਹਾਂ ਦਾ ਡੋਮਿਸਾਈਲ ਪੰਜਾਬ ਦਾ ਹੈ, ਯੂਟੀ 'ਚ ਰਹਿ ਰਹੇ ਨੇ, ਆਧਾਰ ਕਾਰਡ ਜਿਹੜਾ ਹੈਗਾ ਉਹ ਪੰਜਾਬ ਦਾ ਹੈ, ਉਹ ਵੀ ਇਹ 'ਚ ਕਵਰ ਹੋ ਰਿਹਾ।
ਦੇਖੋ,
ਆਧਾਰ ਕਾਰਡ ਤੇ ਵੋਟਰ ਕਾਰਡ ਦੋ ਚੀਜ਼ਾਂ ਨੂੰ ਦੱਸਿਆ।
ਦੇਖੋ ਭਾਈ ਸਾਹਿਬ, ਗੱਲ ਇਹ ਹੈ, ਵੋਟਰ ਕਾਰਡ ਪੰਜਾਬ ਦਾ ਉਹ ਪੰਜਾਬ 'ਚ ਹੀ ਬਣ ਸਕਦਾ ਹੈ, ਚੰਡੀਗੜ੍ਹ ਦਾ ਵੋਟਰ ਕਾਰਡ ਅਲੱਗ ਬਣੇਗਾ। ਮੋਟੇ ਤੌਰ 'ਤੇ ਗੱਲ ਇਹ ਹੈ, ਜਾਂ ਤਾਂ ਉਹ ਦੇਖੋ, ਸਵਾਲ ਇਹ ਹੈਗਾ ਕਿ ਵੀ state the revenue outside the state, that can not be spent.
ਨਹੀਂ, ਬਟ ਸਰ, ਜਿਹੜੇ ਉਰੇ ਜੌਬ ਕਰਦੇ ਨੇ, ਉਹਨਾਂ ਦੇ ਤਾਂ
ਮੈਂ ਜੌਬ ਜਿੱਥੇ ਤੱਕ ਸਵਾਲ ਹੈ, ਉਹ ਪੰਜਾਬ ਗਵਰਨਮੈਂਟ ਦੇ EMPLOYEES ਹੈਗੇ ਆ। ਮੈਂ ਜੇ ਤਾਂ ਹੁਣ ਜਿਹੜੇ ਚੰਡੀਗੜ੍ਹ ਜਿਹੜਾ ਹੈਗਾ ਸਾਡਾ ਸੈਕਟਰੀਏਟ ਹੈ, ਉੱਥੇ ਪੰਜਾਬ ਗਵਰਨਮੈਂਟ EMPLOYEES ਹੈ, ਉਹਨਾਂ ਤੇ ਅਪਲਾਈ ਹੋ ਸਕਦੀ ਹੈ। ਲੇਕਿਨ ਐਜ਼ ਸੱਚ ਤੁਸੀਂ ਕਹੋ ਕਿ ਔਨ the whole Chandigarh apply ਹੋਏਗਾ, it can't be. ਇਹ ਨਹੀਂ ਹੋ ਸਕਦਾ।
ਤੁਸੀਂ ਕਿਸ ਤਰ੍ਹਾਂ ਇਹਨੂੰ ਅਪਲਾਈ ਕਰ ਰਹੇ ਹੋ? ਫਿਰ ਇਹ ਹੈ ਕਿ ਤੁਸੀਂ ਪ੍ਰੀਮੀਅਮ ਤਾਂ ਦੇ ਰਹੇ ਹੋ 1 ਲੱਖ ਦੇ ਇੰਸ਼ੋਰੈਂਸ ਤੇ ਕਵਰ ਦੇ ਲਈ, ਕਹਿ ਰਹੇ ਹੋ ਕਿ ਕੈਸ਼ਲੈਸ 10 ਲੱਖ ਦੀ ਇੰਸ਼ੋਰੈਂਸ ਦੇ ਰਹੇ ਹਾਂ। ਸਟੇਟ ਹੈਲਥ ਏਜੰਸੀ 9 ਲੱਖ ਰੁਪਈਆ ਜਿਹੜਾ ਹੈਗਾ ਉਹ ਪਏਗੀ, ਕਵਰ ਕਰਨਾ ਪਏਗਾ, ਉਹ ਪੇ ਕਰੇਗੀ। ਉਹਦੇ ਕੋਲ ਪੈਸੇ ਹੈ ਨਹੀਂ, ਕਿਉਂਕਿ ਪੈਸੇ ਤਾਂ ਅਲਟੀਮੇਟਲੀ ਸਟੇਟ ਗਵਰਨਮੈਂਟ ਨੇ ਪਾਣੇ ਆ ਨਾ, ਤੇ ਉਹਨਾਂ ਕੋਲ ਆਪੇ ਹੀ ਅੰਡਰ that already. ਸੋ ਇਹ ਸਕੀਮ ਕਿਸ ਢੰਗ ਨਾਲ ਚਾਲੂ ਹੋਏਗੀ? ਕਿਆ ਇਹ ਉਸੇ ਤਰ੍ਹਾਂ ਦਾ ਹੀ ਵਾਅਦਾ ਹੈ ਜਿਸ ਤਰ੍ਹਾਂ ਦਾ 1000 ਰੁਪਏ ਦਾ ਸੀਗਾ, ਜਾਂ ਕੇਜਰੀਵਾਲ ਦੀ ਗਰੰਟੀਆਂ ਸੀਗੀਆਂ ਜਿਹੜੀਆਂ 2022 ਚ ਦਿੱਤੀਆਂ ਗਈਆਂ ਸੀਗੀਆਂ, ਉਹਦਾ ਉਸੇ ਤਰ੍ਹਾਂ ਦੇ ਹਸ਼ਰ ਹੋਏਗਾ ਇਸ ਸਕੀਮ ਦਾ? ਕਿਆ ਇਹ ਇਲੈਕਸ਼ਨ ਆਉਣ ਤੇ, ਹੁਣ ਇਲੈਕਸ਼ਨ ਈਅਰ ਹੈ ਤੇ ਹੁਣ ਝੂਠੇ ਵਾਅਦੇ ਫਿਰ ਕਰਨੇ ਸ਼ੁਰੂ ਹੋ ਗਏ ਆ? ਤੇ ਹੁਣ ਕਹਿੰਦੇ ਕਿ ਕਾਠ ਕੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ, ਤੇ ਲੋਕੀ ਜਿਹੜੇ ਹੈਗੇ ਜਾਣ ਗਏ ਆਮ ਆਦਮੀ ਪਾਰਟੀ, ਕੇਜਰੀਵਾਲ ਨੂੰ ਵੀ ਜਾਣ ਗਏ। ਕਿਸੇ ਨੇ ਹੋਰ ਗੱਲ?
ਕਾਲੀ ਜੀ, ਤਾਂ ਪਿਛਲੇ 7-8 ਸਾਲ ਤੋਂ ਹੀ ਐਵੇਂ ਚੱਲਦਾ ਆ ਰਿਹਾ, 1 ਲੱਖ ਤੱਕ ਦਾ ਇੰਸ਼ੋਰੈਂਸ ਹੁੰਦਾ ਹੈ, ਪਹਿਲੇ 5 ਲੱਖ ਦਾ ਇੰਸ਼ੋਰੈਂਸ।
ਮੈਂ ਦੇਖੋ, ਇਹਨਾਂ ਨੇ ਤਾਮਿਲਨਾਡੂ ਗਵਰਨਮੈਂਟ ਦੇ ਵਿੱਚ 5 ਲੱਖ
ਨਹੀਂ, ਤੁਹਾਡਾ ਕੁਐਸਚਨ ਇਹ ਹੈ ਕਿ ਉਹਨਾਂ ਨੇ ਪੂਰਾ ਪੈਸਾ, ਪੂਰਾ ਇੰਸ਼ੋਰੈਂਸ ਕੰਪਨੀ ਤੋਂ ਨਹੀਂ ਕਰਾਇਆ ਜਾਂ?
ਉਹ ਕਲੇਮ, ਇਹਨਾਂ ਨੇ ਕਲੇਮ ਜਿਹੜਾ ਕੀਤਾ, ਇਹਨਾਂ ਨੇ ਕਲੇਮ ਕੀਤਾ ਕਿ 10 ਲੱਖ ਦੀ ਕੈਸ਼ਲੈਸ ਇੰਸ਼ੋਰੈਂਸ ਹੋਏਗੀ। ਹੁਣ ਇੰਸ਼ੋਰੈਂਸ ਜਿਹੜੀ ਹੈਗੀ ਆ, ਇੰਸ਼ੋਰੈਂਸ ਕੰਪਨੀਆਂ ਕਰਦੀਆਂ। ਫਿਰ ਤੁਸੀਂ ਕਹਿ ਰਹੇ ਹੋ ਕਿ ਗਵਰਨਮੈਂਟ EMPLOYEES ਲਈ ਵੀ ਅਪਲਾਈ ਹੋਏਗਾ, ਪੈਨਸ਼ਨਰਸ ਲਈ ਵੀ ਅਪਲਾਈ ਹੋਏਗਾ। ਹੁਣ ਇਹਦੇ ਵਿੱਚ ਜਿਹੜਾ ਗਵਰਨਮੈਂਟ EMPLOYEE ਹੈ, ਉਹਨੂੰ ਇੱਕ ਰੀਇੰਬਰਸਮੈਂਟ ਆਲਰੇਡੀ ਹੁੰਦੀ ਹੈ, ਮੈਡੀਕਲ ਰੀਇੰਬਰਸਮੈਂਟ ਹੁੰਦੀ ਹੈ, ਠੀਕ ਹੈ ਨਾ?
ਉਹ ਕਹਿੰਦੇ 10 ਲੱਖ ਤੋਂ ਉੱਪਰ ਲੈ ਸਕਦੇ ਆ।
ਨਹੀਂ, ਮੇਰੀ ਗੱਲ ਸੁਣੋ ਨਾ। ਹੁਣ ਉੱਥੇ ਵੀ ਕੋਈ ਲਿਮਿਟ ਨਹੀਂ ਹੈ, ਉੱਥੇ ਵੀ ਗਵਰਨਮੈਂਟ EMPLOYEES ਨੂੰ ਕੋਈ ਲਿਮਿਟ ਨਹੀਂ ਹੈ। ਫਿਰ ਜਿਹੜਾ ਪੈਨਸ਼ਨਰ ਹੈ ਉਹਦਾ ਵੀ ਹੈਗਾ, ਜਿਹੜੀ ਤਾਂ ਓਲਡ ਪੈਨਸ਼ਨ ਸਕੀਮ ਚ ਆ, ਉੱਥੇ ਵੀ ਜਿਹੜਾ ਹੈਗਾ ਰੀਇੰਬਰਸਮੈਂਟ ਹੁੰਦੀ ਹੈ ਕਿ ਮੈਡੀਕਲ, ਉੱਥੇ ਵੀ ਮਤਲਬ ਕਨਫਿਊਜ਼ਿੰਗ ਹੈ ਨਾ।
ਕਾਲੀ, ਜਿਹੜੀ ਪੰਜਾਬ ਦੇ ਵਿੱਚ ਇਸ ਟਾਈਮ ਸਕੀਮ ਚੱਲ ਰਹੀ ਹੈ ਪਿਛਲੇ 9 ਸਾਲ ਤੋਂ, ਉਹ 1 ਲੱਖ ਦਾ ਹੀ ਇੰਸ਼ੋਰੈਂਸ ਕੰਪਨੀ ਤੋਂ ਕਰਾਉਂਦੇ ਨੇ, 4 ਲੱਖ ਸਟੇਟ ਗਵਰਨਮੈਂਟ ਆਪਣੇ ਕਾਰਪਸ ਤੋਂ ਦੇ ਰਹੀ ਸੀ। ਹੁਣ ਸਟੇਟ ਗਵਰਨਮੈਂਟ ਨੇ 4 ਲੱਖ ਦੀ ਥਾਂ ਤੇ 9 ਲੱਖ ਦਾ ਕਾਰਪਸ ਬਣਾਤਾ।
ਕਿਹੜੇ ਸਕੀਮ ਹੈ?
ਜਿਹੜੀ ਪਿਛਲੇ 9 ਸਾਲ ਤੋਂ ਇਹੀ ਆਯੁਸ਼ਮਾਨ ਸਕੀਮ ਚੱਲ ਰਹੀ ਹੈ, ਉਹ 1 ਲੱਖ ਤੱਕ ਦਾ,
ਆਯੁਸ਼ਮਾਨ ਭਾਰਤ ਦੀ ਤਾਂ 5 ਲੱਖ ਦੀ ਸਕੀਮ ਹੈ ਨਾ, ਉਹ ਤਾਂ ਗਵਰਨਮੈਂਟ ਆਫ ਇੰਡੀਆ the scheme ਹੈਗੀ ਹੈ ਕਿ ਵੀ ਦੋਨੋਂ ਕੰਟਰੀਬਿਊਟ ਕਰਦੇ ਆ, ਸੈਂਟਰਲ ਗਵਰਨਮੈਂਟ ਸਟੇਟ ਹੈ।
ਮੁੱਖ ਮੰਤਰੀ ਸਿਹਤ ਬੀਮਾ ਜਿਹਨੂੰ ਬੋਲਦੇ ਆ, ਮੁੱਖ ਮੰਤਰੀ ਸਿਹਤ ਬੀਮਾ।
ਜਿਹਨੂੰ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਬੋਲਿਆ ਜਾਂਦਾ ਹੈ। ਆਯੁਸ਼ਮਾਨ ਦੇ ਵਿੱਚ 16 ਲੱਖ ਹੁੰਦਾ ਹੈ, ਟੋਟਲ 32 ਲੱਖ ਜਿਹੜਾ ਬੈਲੈਂਸ ਹੈ ਉਹਦਾ 1 ਲੱਖ ਦਾ ਹੀ ਇੰਸ਼ੋਰੈਂਸ ਹੁੰਦਾ ਜੀ।
ਭਾਈ ਸਾਹਿਬ, ਦੇਖੋ, ਜਿਹੜੀ ਤਾਂ ਇੰਸ਼ੋਰੈਂਸ ਹੈਗੀ ਹੈ, ਇੰਸ਼ੋਰੈਂਸ ਤਾਂ ਇੰਸ਼ੋਰੈਂਸ ਕੰਪਨੀਜ਼ ਕਰਦੀ ਹੈ। ਜਿਹੜਾ ਜਿੱਥੇ ਤੱਕ ਸਵਾਲ ਇਹ ਹੈਗਾ, ਜੇ ਤੁਸੀਂ ਸਟੇਟ ਐਕਸਚੈਕਰ ਚੋਂ ਦੇ ਰਹੇ ਹੋ, ਤੁਸੀਂ ਕਹੋ ਸਟੇਟ ਐਕਸਚੈਕਰ ਚੋਂ ਦੇ ਰਹੇ ਆ।
ਸਰਕਾਰ ਨਹੀਂ ਕਰਦੀ।
ਝੂਠ ਕਿਉਂ ਬੋਲਦੇ ਹੋ? ਗੁੰਮਰਾਹ ਕਿਉਂ ਕਰ ਰਹੇ ਹੋ ਜਨਤਾ ਨੂੰ? ਤੁਸੀਂ ਅੱਗੇ ਫੇਸ ਲਗਾਤਾ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਦਾ, ਕਿ ਵੀ 10 ਲੱਖ ਦੀ ਕੈਸ਼ਲੈਸ ਇੰਸ਼ੋਰੈਂਸ ਹੋਏਗੀ। ਮੈਂ ਗੱਲ ਤੇ ਇਹੀ ਹੈ। ਹੁਣ ਜਿਹੜੀ ਤਾਮਿਲਨਾਡੂ 'ਚ ਹੈ, ਤਾਮਿਲਨਾਡੂ 'ਚ 5 ਲੱਖ ਦੀ ਇੰਸ਼ੋਰੈਂਸ ਹੈਗੀ ਹੈ। 5 ਲੱਖ ਦਾ ਜਿਹੜਾ ਹੈਗਾ ਪ੍ਰੀਮੀਅਮ ਤਾਮਿਲਨਾਡੂ ਗਵਰਨਮੈਂਟ ਉਹਦਾ ਦਿੰਦੇ ਹੈ ਤੇ ਉਹ ਪੇ ਕਰਦੀ ਹੈ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ। ਇੱਥੇ 1 ਲੱਖ ਦਿੱਤਾ ਜਾ ਰਿਹਾ, ਕਲੇਮ ਕੀਤਾ ਜਾ ਰਿਹਾ 10 ਲੱਖ। ਗੱਲ ਇਸ ਗੱਲ ਦੀ ਹੈ, ਗੁੰਮਰਾਹ ਕੀਤਾ ਜਾ ਰਿਹਾ।
ਇਹ ਹੈ ਕਿ 9 ਲੱਖ ਕਿੱਥੋਂ ਆਏਗਾ?
ਮੈਂ ਬਿਲਕੁਲ ਹੈਗਾ, ਮਿਲੀਅਨ ਡਾਲਰ ਕੁਐਸਚਨ ਹੈ। ਤੁਸੀਂ ਹਾਲੇ ਜਿਹੜੇ ਪਹਿਲਾਂ ਦਾ ਤੁਹਾਡਾ ਕਰਜ਼ਾ ਖਤਮ ਨਹੀਂ ਹੋਇਆ।
ਉਹ ਕਹਿ ਰਹੇ ਨੇ ਸਾਡੇ ਕੋਲ 1200 ਕਰੋੜ ਰੁਪਏ ਦਾ ਅਸੀਂ
ਭਾਈ ਸਾਹਿਬ, ਕਾਰਪਸ ਕਿੱਥੇ ਹੈਗਾ 1200 ਕਰੋੜ ਦਾ? ਮੈਂ ਹੀ ਤਾਂ ਕਹਿ ਰਿਹਾ, 10,000 ਕਰੋੜ ਦਾ ਤੁਸੀਂ ਹਾਲੇ ਪੀਐਸਪੀਸੀਐਲ ਨੂੰ ਦੇਣਾ। ਹਾਲੇ ਤੁਸੀਂ ਆਪਣੀਆਂ ਡੀਏ ਦੀਆਂ ਫੋਰਥ ਸਮੈਸਟਰ ਦੀਆਂ ਇੰਸਟਾਲਮੈਂਟਸ ਨਹੀਂ ਦਿੱਤੀਆਂ EMPLOYEES ਨੂੰ। ਵਿਡੋ ਪੈਨਸ਼ਨ, ਆਪਣਾ ਓਲਡ ਏਜ ਪੈਨਸ਼ਨ ਹੈ, ਉਹਨਾਂ ਦੀਆਂ 3 ਮਹੀਨੇ ਦੀਆਂ ਇੰਸਟਾਲਮੈਂਟਸ ਨਹੀਂ ਦਿੱਤੀਆਂ ਹੋਈਆਂ। ਇਹ ਪੈਸਾ ਕਿੱਥੋਂ ਆਊਗਾ? ਕਹਿੰਦੇ ਨਾ, ਪੱਲੇ ਨਾ ਧੇਲਾ ਕਰਦੀ ਮੇਲਾ ਮੇਲਾ। ਗੱਲ ਤਾਂ ਇਸ ਗੱਲ ਦੀ ਹੈ।
ਕਾਲੇ, ਇੱਕ ਹੋਰ ਸਵਾਲ ਹੈ, ਹਰਿਆਣਾ ਦੇ ਸੀਐਮ ਸਿੱਖੀ ਸਰੂਪ ਦੇ
ਭਾਜੀ, ਛੱਡ ਦਿਓ।
ਸਰ ਜੀ, ਇਹ ਮੈਂ ਦੇਖੋ, ਅੱਜ ਇਸ ਵਿਸ਼ੇ ਤੇ ਕਰਨਾ ਗੱਲ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਬਾਬਾ, ਧੰਨਵਾਦ, thank you.
Law and order ਨੂੰ ਲੈ ਕੇ ਵੀ।
Law and
law
bus, thank you.
ਕਿਸ ਤਰ੍ਹਾਂ ਵੇਖਦੇ ਹੋ ਲਾਅ ਐਂਡ ਆਰਡਰ? ਕੱਲ ਸਰਪੰਚ ਸਾਹਿਬ ਦਾ ਵੀ ਮਰਡਰ ਹੋ ਗਿਆ, ਉਹਦੇ ਚ ਤਾਂ ਦੱਸ ਦਿਓ, ਬੈਠੋ ਬੈਠੋ।
ਬੈਠੋ ਸਰ, ਬੈਠੋ।
ਪ੍ਰਧਾਨ ਜੀ ਕੇ ਉੱਠ ਕੇ ਹੁਣ ਬੁਰਾ ਮੰਨ।
ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਇੱਥੇ
ਸਰ, ਦੋ ਸਵਾਲ ਤਾਂ ਲੈਣੇ ਚਾਹੀਦੇ।
ਦੇਖੋ, ਪਿਛਲੀ ਵਾਰੀ
ਅੰਮ੍ਰਿਤਸਰ ਦੇ ਵਿੱਚ
Law and order.
Amritsar sarpanch Aam Aadmi party ਦਾ ਸਰਪੰਚ ਸੀਗਾ, ਐਮਐਲਏ ਵੀ ਉੱਥੇ ਆਮ ਆਦਮੀ ਪਾਰਟੀ ਦਾ ਮੌਜੂਦ ਸੀਗਾ, ਗੋਲੀਆਂ ਮਾਰ ਗਏ। ਤੇ ਜਿਹੜਾ ਡੈਟਰੈਂਟ ਇਫੈਕਟ ਹੈਗਾ, ਇਹ ਉਹੀ ਪੁਲਿਸ ਹੈਗੀ ਹੈ ਜਿਹੜੀ ਆਤੰਕਵਾਦ ਨੂੰ ਨਜਿੱਠਿਆ। ਇਹੀ ਪੁਲਿਸ, ਪੰਜਾਬ ਪੁਲਿਸ। ਕਿਉਂ ਫਰਕ ਆਇਆ? ਕਿਉਂ ਇੱਥੇ ਲਾਅ ਐਂਡ ਆਰਡਰ ਜਿਹੜਾ ਹੈਗਾ ਅੱਜ ਫਰਕ ਕਿਉਂ ਹੈ? ਕਿਉਂਕਿ ਮਲਟੀਪਲ ਕਮਾਂਡ ਸਿਸਟਮ ਹੈ। ਇਸੇ ਕਾਰਨ ਹੀ ਬਦ ਤੋਂ ਬਦਤਰ ਹੋ ਰਹੀ ਹੈ ਸਿਚੁਏਸ਼ਨ। ਠੀਕ ਹੈ, ਧੰਨਵਾਦ।
thank you ਜੀ।